ਪੰਜਾਬ ਪੁਲਿਸ ਨੇ ਅੰਮ੍ਰਿਤਸਰ 'ਚ ਨਸ਼ਾ ਵੇਚਣ ਵਾਲੇ ਚਾਚੇ ਅਤੇ ਭਤੀਜੀ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਤੋਂ ਅੱਠ ਦਸ਼ਮਲਵ ਦੋ ਤਿੰਨ ਗ੍ਰਾਮ ਹੈਰੋਇਨ, ਛੇ ਕਿਲੋ ਅਫੀਮ, ਚਾਰ ਪਿਸਤੌਲਾਂ ਅਤੇ ਤੇਰਾਂ ਕਿਲੋ ਕੈਮੀਕਲ ਬਰਾਮਦ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਅਧੀਨ ਆਉਂਦੇ ਇਲਾਕੇ ਵਿੱਚ ਲੰਬੇ ਸਮੇਂ ਤੋਂ ਸਰਹੱਦ ਪਾਰੋਂ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਸੀ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਆਦਿੱਤਿਆ, ਸ਼ੰਭੂ ਅਤੇ ਮੁਸਕਾਨ ਦੇ ਤੌਰ ਤੇ ਹੋਈ ਏ। ਉਹਨਾਂ ਦੱਸਿਆ ਕਿ ਮੁਸਕਾਨ ਦੇ ਪਿਤਾ ਸਨੀ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਏ ਅਤੇ ਇਸ ਗਰੋਹ ਦਾ ਕਿੰਗ ਪਿੰਨ ਵੀ ਉਹੀ ਏ। ਸਨੀ ਤੇ ਇਹਨਾਂ ਇਸ ਤੋਂ ਪਹਿਲਾਂ ਛੱਬੀ ਦੇ ਕਰੀਬ ਮਾਮਲੇ ਦਰਜ ਨੇ।
ਆਨਗੋਇੰਗ ਪ੍ਰੋਸੈਸ ਹੈ ਪੁਲਿਸ ਦਾ ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਹੈ, ਇੰਟੈਲੀਜੈਂਸ ਨੈਟਵਰਕ, ਜਿਵੇਂ ਤੁਸੀਂ ਕਿਹਾ ਕਿ ਰਿਕਵਰੀਆਂ ਹੋਈਆਂ, ਉਹ ਸਾਰੀ ਮਿਹਨਤ ਕਰ ਰਹੀ ਹੈ, ਟੀਮ ਵਰਕ ਹੈ ਐਂਡ ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ। ਦੇਖੋ, ਕ੍ਰਿਮੀਨਲ ਨੇ ਜਿਹੜਾ ਪੁਰਾਣੇ ਕ੍ਰਿਮੀਨਲ ਨੇ, ਉਹਨਾਂ ਨੇ ਕਾਨੂੰਨ ਤੋੜਨ ਦਾ ਉਹਨਾਂ ਦਾ ਇੱਕ ਸਿਸਟਮ ਬਣਿਆ ਹੀ ਹੁੰਦਾ ਹੈ, ਆਦਤ ਬਣੀ ਹੁੰਦੀ ਹੈ। ਪੁਲਿਸ ਇਸ ਗੱਲ।